ਬਲਕਿ ਬਾਹਰਲੇ ਮੁਲਕਾਂ 'ਚ ਤਾਂ ਸਭ ਤੋਂ ਮਹਿੰਗੇ ਆਪਰੇਸ਼ਨ ਜਿਹੜੇ ਨੇ, ਉਹ ਕੁੱਤੇ ਬਿੱਲੀਆਂ ਦੇ ਨੇ। ਵੈਟਨਰੀ ਡਾਕਟਰਸ ਦੀ ਇੰਨੀ ਜ਼ਿਆਦਾ ਵੈਲਿਊ ਹੈ ਬਾਹਰਲੇ ਮੁਲਕਾਂ 'ਚ ਕਿ ਇਨਸਾਨਾਂ ਤੋਂ ਵੀ, ਜਿਹੜੇ ਡਾਕਟਰ ਇਨਸਾਨਾਂ ਵਾਲੇ ਨੇ, ਉਹਨਾਂ ਨਾਲੋਂ ਜ਼ਿਆਦਾ ਵੈਟਨਰੀ ਦੀ ਉੱਥੇ ਅਹ, ਜਿਹੜੀ ਹੈ ਇੱਜ਼ਤ। ਅਸੀਂ ਇੱਥੇ ਇਕੱਲੀ GADVASU ਰੱਖੀ ਹੋਈ ਹੈ, ਅਸੀਂ ਉਹਨਾਂ ਨੂੰ ਸਮਝਿਆ ਹੋਇਆ ਵੀ ਪਤਾ ਨਹੀਂ ਇਹ ਤਾਂ ਐਂ।
ਸਾਡੀ ਮੰਗ ਹੈ ਜੀ ਵੀ ਸਾਡਾ ਜਿਹੜਾ ਵੈਟਰਨਰੀ ਇੰਟਰਨਸ ਦਾ ਸਟਾਈਪੰਡ ਹੈ, ਇੰਟਰਨਸ਼ਿਪ ਸਟਾਈਪੰਡ ਹੈ ਜਿਹੜਾ, ਉਹ ਵਧਾ ਕੇ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਕੀਤਾ ਜਾਵੇ। ਫਿਲਹਾਲ ਸਾਨੂੰ ਜਿਹੜਾ ਸਟਾਈਪੰਡ ਹੈ ਉਹ ਪੰਦਰਾਂ ਹਜ਼ਾਰ ਰੁਪਏ ਮਹੀਨਾ ਦਿੱਤਾ ਜਾ ਰਿਹਾ ਹੈ, ਜਿਹੜਾ ਕਿ ਚਾਹੇ ਤਾਂ ਆਪਾਂ ਪੰਜਾਬ ਦੇ ਐਮਬੀਬੀਐਸ ਤੇ ਬੀਡੀਐਸ ਇੰਟਰਨਸ ਨਾਲ ਕੰਪੇਅਰ ਕਰ ਲਈਏ, ਜਿਨ੍ਹਾਂ ਨੂੰ ਕਿ ਬਾਈ ਹਜ਼ਾਰ ਰੁਪਏ ਮਹੀਨਾ ਦਿੱਤਾ ਜਾ ਰਿਹਾ, ਚਾਹੇ ਸਾਡੇ ਗੁਆਂਢੀ ਰਾਜਾਂ ਦੀਆਂ ਯੂਨੀਵਰਸਿਟੀਆਂ ਜਿਵੇਂ ਕਿ ਲੁਵਾਸ ਹਰਿਆਣਾ ਨੂੰ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਦਿੱਤਾ ਜਾ ਰਿਹਾ, ਬੀਐਚਯੂ ਵਾਰਾਣਸੀ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਦਿੱਤਾ ਜਾ ਰਿਹਾ, ਰਾਜੂਵਾਸ ਰਾਜਸਥਾਨ ਦੇ ਵਿੱਚ ਬਾਈ ਹਜ਼ਾਰ ਦਿੱਤਾ ਜਾ ਰਿਹਾ। ਦੋਨਾਂ ਪਾਸਿਓਂ ਸਾਡਾ ਜਿਹੜਾ ਸਟਾਈਪੰਡ ਹੈ ਉਹ ਘੱਟ ਹੈ।
ਅਸੀਂ ਚਾਹੁੰਦੇ ਹਾਂ ਸਰਕਾਰ ਸਾਡੇ ਨਾਲ ਬੈਠ ਕੇ ਗੱਲ ਕਰੇ ਤੇ ਛੇਤੀ ਤੋਂ ਛੇਤੀ ਮਤਲਬ ਇਸ ਮਸਲੇ ਨੂੰ ਸੋਲਵ ਕੀਤਾ ਜਾਵੇ, ਤੇ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਅੱਗੇ ਅਸੀਂ ਪ੍ਰੋਟੈਸਟ ਨੂੰ ਹੋਰ ਤਿੱਖਾ ਰੂਪ ਦਈਏ। ਤਾਂ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਸਾਡੀ ਆਵਾਜ਼ ਸੁਣੇ ਤੇ ਇਸ ਸਟਾਈਪਨ ਨੂੰ ਵਧਾਇਆ ਜਾਵੇ।